ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ, ਜਿਹਦੇ ਵਿੱਚ ਤੁਸੀਂ ਘਰ ਬੈਠੇ ਵੱਖ-ਵੱਖ ਜਾਣਕਾਰੀਆਂ ਸਾਡੇ ਕੋਲੋਂ ਹਾਸਲ ਕਰਦੇ ਰਹਿੰਦੇ ਹੋ। ਸੋ ਦੋਸਤੋ, ਵੱਡੀ ਅਪਡੇਟ ਫਿਰ ਤੋਂ ਲੈ ਕੇ ਹਾਜ਼ਰ ਹੋਏ ਹਾਂ। ration card ਨੂੰ ਲੈ ਕੇ ਵੱਡੀ ਅਪਡੇਟ ਆ ਰਹੀ ਹੈ। ਇਹਨਾਂ ਪਰਿਵਾਰਾਂ ਨੂੰ ਨਹੀਂ ਮਿਲੇਗੀ ਫ੍ਰੀ ਵਾਲੀ ਕਣਕ ਤੇ ਜਿਨ੍ਹਾਂ ਨੂੰ ਮਿਲੇਗੀ ਉਹ ਕਿਸ ਦਿਨ ਮਿਲਣੀ ਹੈ? ਪੰਦਰਾਂ ਕਿਲੋ ਜਿਹੜੀ ਫ੍ਰੀ ਵਾਲੀ ਕਣਕ ਹੈ, ਇਸ ਬਾਰੇ ਅੱਜ ਅਪਡੇਟ ਬਾਰੇ ਗੱਲ ਕਰਾਂਗੇ। ਸੋ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਜਿਵੇਂ ਕਿ ਫੂਡ ਸਪਲਾਈ ਅਫਸਰਾਂ ਵੱਲੋਂ ਜਿਹੜੇ ਨਵੇਂ ration card ਦੇ ਫਾਰਮ ਭਰਨੇ ਸ਼ੁਰੂ ਹੋ ਚੁੱਕੇ ਨੇ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਜੇ ਸਾਈਟਾਂ ਨਹੀਂ ਚੱਲੀਆਂ ਤੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਕੰਮ ਜਿਹੜਾ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਨਵੇਂ ration card ਬਣਾਉਣ ਦਾ, ਜੇਕਰ ਤੁਸੀਂ ਨਵਾਂ ration card ਬਣਾਉਣਾ ਹੈ ਤਾਂ ਤੁਸੀਂ ਆਪਣਾ ਈ ਸ਼ਰਮ ਕਾਰਡ ਲਿੰਕ ਜ਼ਰੂਰ ਕਰਵਾ ਲਓ, ਤਾਂ ਜੋ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਗੌਰਮੈਂਟ ਦੀਆਂ ਸਹੂਲਤਾਂ ਆਉਣਗੀਆਂ, ਉਹ ਤੁਹਾਨੂੰ ਸਭ ਤੋਂ ਪਹਿਲਾਂ ਮਿਲਿਆ ਕਰਨਗੀਆਂ। ਈ ਸ਼ਰਮ ਕਾਰਡ ਕਿਵੇਂ ਬਣਦਾ, ਇਹਦੇ ਬਾਰੇ ਅਪਡੇਟ ਜਿਹੜੀ ਹੈ ਅਸੀਂ ਆਪਣੇ ਚੈਨਲ ਦੀ ਪਲੇਲਿਸਟ ਦੇ ਵਿੱਚ ਦੇ ਚੁੱਕੇ ਹਾਂ, ਤੁਸੀਂ ਜਾ ਕੇ ਵੀਡੀਓ ਚੈੱਕ ਜ਼ਰੂਰ ਕਰ ਲਿਓ। ਤੇ ਗੱਲ ਕਰਦੇ ਹਾਂ, ਅਗਸਤ ਤੋਂ ਸਤੰਬਰ ਦੇ ਵਿੱਚ ਤੁਹਾਨੂੰ ਜਿਹੜਾ ਪੰਦਰਾਂ ਕਿਲੋ ਫ੍ਰੀ ਵਾਲੀ ਕਣਕ ਮਿਲਣ ਜਾ ਰਹੀ ਹੈ। ਵੀਹ ਸਤੰਬਰ ਤੱਕ ਜਿਹੜੀਆਂ ਪਰਚੀਆਂ ਪੂਰੀਆਂ ਕੱਟੀਆਂ ਕੱਟਣੀਆਂ ਸ਼ੁਰੂ ਹੋ ਜਾਣਗੀਆਂ। ਕਈ ਜਗ੍ਹਾ ਤੇ ਜਿਹੜੀ ਹੈ ਅਕਤੂਬਰ ਤੱਕ ਪਰਚੀਆਂ ਕੱਟ ਜਾਣਗੀਆਂ। ਪਰਚੀਆਂ ਕੱਟਣ ਦਾ ਕੰਮ ਜਿਹੜਾ ਹੈ ਅਕਤੂਬਰ ਤੱਕ ਮੁਕੰਮਲ ਹੋ ਜਾਵੇਗਾ ਤੇ ration card ਜਿਹੜਾ ਉਹਨਾਂ ਦਾ ਹੀ ਬਣੇਗਾ ਜਿਨ੍ਹਾਂ ਨੂੰ ਢਾਈ ਕਿੱਲੇ ਜ਼ਮੀਨ ਆਉਂਦੀ ਹੈ, ਭਾਵ ਕਿ ਢਾਈ ਕਿੱਲੇ ਜ਼ਮੀਨ ਜਿਨ੍ਹਾਂ ਦੇ ਨਾਂ ਤੇ ਹੈ। ਜਿਹੜੇ ਘਰ ਦੇ ਵਿੱਚ ਚਾਰ ਪਹੀਆ ਵਾਹਨ ਜਾਂ ਏਸੀ ਨਹੀਂ ਲੱਗਿਆ ਹੋਇਆ, ਆਉਣ ਵਾਲੇ ration card ਦੇ ਵਿੱਚ ਇਹ ਨਵੀਆਂ ਸ਼ਰਤਾਂ ਜਿਹੜੀਆਂ ਨੇ ਉਹ ਐਡ ਕੀਤੀਆਂ ਗਈਆਂ ਨੇ। ਸੋ ਉਹਨਾਂ ਨੂੰ ਜਿਹੜੀ ਫ੍ਰੀ ਵਾਲੀ ਕਣਕ ਉਹਨਾਂ ਪਰਿਵਾਰਾਂ ਨੂੰ ਨਹੀਂ ਮਿਲੇਗੀ ਜਿਨ੍ਹਾਂ ਦੇ ਈਪੋਸ ਪੰਜਾਬ ਦੇ ਉੱਤੇ ਜਿਹੜੇ ਐਕਟਿਵ ਸ਼ੋ ਨਹੀਂ ਹੋ ਰਹੇ, ਭਾਵ ਕਿ ਜਿਹੜੇ ਵੈਬਸਾਈਟ ਦੇ ਉੱਤੇ ਨਹੀਂ ਚੜ੍ਹੇ ਹੋਏ। ਜੇਕਰ ਤੁਹਾਨੂੰ ਇਕੱਲਾ ਨੰਬਰ ਫੂਡ ਸਪਲਾਈ ਅਫਸਰ ਵੱਲੋਂ ਦਿੱਤਾ ਗਿਆ ਰਾਸ਼ਨ ਦਾ, ਤੁਹਾਨੂੰ ਕੱਚਾ ਨੰਬਰ ਜਿਹੜਾ ਜਾਰੀ ਕੀਤਾ ਗਿਆ, ਜੇਕਰ ਤੁਹਾਡਾ ਰਿਕਾਰਡ ਈਪੋਸ ਪੰਜਾਬ ਤੇ ਸ਼ੋ ਨਹੀਂ ਹੁੰਦਾ ਤਾਂ ਤੁਹਾਨੂੰ ਆਉਣ ਵਾਲੀ ਕਣਕ ਨਹੀਂ ਮਿਲੇਗੀ। ਜੇਕਰ ਤੁਸੀਂ ਉੱਥੇ ਐਕਟਿਵ ਸ਼ੋ ਹੁੰਦੇ ਹੋ ਤਾਂ ਹੀ ਤੁਹਾਨੂੰ ਜਿਹੜੀ ਹੈ ਪੰਦਰਾਂ ਕਿਲੋ ਫ੍ਰੀ ਵਾਲੀ ਕਣਕ ਮਿਲਣੀ ਹੈ, ਨਹੀਂ ਤਾਂ ਉਹਨਾਂ ਪਰਿਵਾਰਾਂ ਨੂੰ ਨਹੀਂ ਮਿਲੇਗੀ ਜਿਹੜੇ ਉੱਥੇ ਐਕਟਿਵ ਸ਼ੋ ਨਹੀਂ ਹੋ ਰਹੇ। ਭਾਵੇਂ ਕਿ ਤੁਹਾਡਾ ration card ਬਣ ਚੁੱਕਿਆ ਹੈ, ਕਿਉਂਕਿ ਤੁਹਾਡਾ ਜਿਹੜਾ ਰਿਕਾਰਡ ਹੈ ਉਹ ਕੱਚੇ ਦੇ ਵਿੱਚ ਰੱਖਿਆ ਗਿਆ, ਜਦ ਕਿ ਉਹ ਪੱਕੇ ਦੇ ਰਿਕਾਰਡ ਦੇ ਵਿੱਚ ਨਹੀਂ ਆਉਂਦਾ, ਤਦ ਤੱਕ ਤੁਹਾਨੂੰ ਫ੍ਰੀ ਵਾਲਾ ਰਾਸ਼ਨ ਜਿਹੜਾ ਉਹ ਨਹੀਂ ਮਿਲਣਾ। ਜੇਕਰ ਤੁਹਾਡਾ ration card ਬਣ ਚੁੱਕਿਆ ਤੇ ਤੁਹਾਨੂੰ ਜਿਹੜਾ ਨੰਬਰ ਹੈ ਜ਼ੀਰੋ ਤਿੰਨ ਹਜ਼ਾਰ ਵਾਲਾ ਮਿਲ ਚੁੱਕਿਆ ਹੈ, ਤਾਂ ਤੁਸੀਂ ਇਸ ਨੂੰ ਪੰਜਾਬ ਈਪੋਸ ਪੰਜਾਬ ਤੇ ਜਾ ਕੇ ਚੈੱਕ ਕਰ ਸਕਦੇ ਹੋ, ਜਿਹੜਾ ਤੁਹਾਡਾ ਸਟੇਟਸ ਹੈ ਉਹ ਐਕਟਿਵ ਹੈ ਜਾਂ ਡੀਐਕਟੀਵੇਟ ਦਿਖਾ ਰਿਹਾ। ਜੇਕਰ ਤੁਹਾਡਾ ਐਕਟਿਵ ਸ਼ੋ ਹੋਏਗਾ ਤਾਂ ਹੀ ਤੁਹਾਨੂੰ ਇਹ ਆਉਣ ਵਾਲੀ ਕਣਕ ਜਿਹੜੀ ਹੈ ਉਹ ਮਿਲਣੀ ਹੈ। ਤੇ ਈਪੋਸ ਪੰਜਾਬ ਤੇ ਇਹ ਚੈੱਕ ਕਿਵੇਂ ਕਰਨਾ, ਇਹਦੇ ਬਾਰੇ ਵੀ ਸਾਡੀ ਪਲੇਲਿਸਟ ਦੇ ਵਿੱਚ ਤੁਹਾਨੂੰ ਸਾਰੀ ਵੀਡੀਓ ਜਿਹੜੀ ਹੈ ਉਹ ਮਿਲ ਜਾਣੀ ਹੈ।
ਉਹ ਚੈੱਕ ਕਰ ਲਿਓ, ਤੁਹਾਨੂੰ ਸਾਰੀ ਪ੍ਰੋਸੈਸ ਦਾ ਪਤਾ ਲੱਗ ਜਾਵੇਗਾ ਤੁਸੀਂ ਕਿਵੇਂ ਚੈੱਕ ਕਰਨਾ ਕਿ ration card ਤੁਹਾਡਾ ਬਣਿਆ ਹੋਇਆ ਹੈ। ਇਹ ਵੀ ਸਾਰੀਆਂ ਵੀਡੀਓ ਅਸੀਂ ਤੁਹਾਡੇ ਲਈ ਸਭ ਤੋਂ ਪਹਿਲਾਂ ਬਣਾ ਚੁੱਕੇ ਹਾਂ, ਜਿਹੜੀ ਕਿ ਪਲੇਲਿਸਟ ਤੇ ਜਾ ਕੇ ਤੁਸੀਂ ਚੈੱਕ ਕਰ ਸਕਦੇ ਹੋ। ਸੋ ਹੋਰ ਵੀ ਜਿਹੜੀ ਫੂਡ ਸਪਲਾਈ ਦਫ਼ਤਰ ਵੱਲੋਂ ਅਪਡੇਟਾਂ ਆਉਂਦੀਆਂ ਨੇ, ਉਹ ਅਸੀਂ ਆਪਣੇ ਚੈਨਲ ਦੇ ਉੱਤੇ ਨਿਤ ਦਿਨ ਤੁਹਾਨੂੰ ਅਪਡੇਟ ਕਰਦੇ ਰਹਿੰਦੇ ਹਾਂ। ਪਰ ਇੰਨਾ ਕੁ ਕਸ਼ਟ ਤੁਹਾਨੂੰ ਜ਼ਰੂਰ ਕਰਨਾ ਹੋਏਗਾ ਕਿ ਜੇਕਰ ਤੁਸੀਂ ਅਪਡੇਟ ਡੇਲੀ ਦੀ ਡੇਲੀ ਲੈਣੀ ਹੈ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਤੇ ਜ਼ਰੂਰ ਸੈੱਟ ਕਰ ਲਿਓ ਤੇ ਨਾਲ ਹੀ ਵੀਡੀਓ ਸਾਰੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਅਪਡੇਟ ਦੇ ਨਾਲ, ਦਿਓ ਇਜਾਜ਼ਤ, ਧੰਨਵਾਦ।